ਮੇਰੇ ਸਤਿਗੁਰ ਸੱਚਿਆ ਪਾਤਸ਼ਾਹ।
ਮੇਰੇ ਸਤਿਗੁਰ ਸੱਚਿਆ ਪਾਤਸ਼ਾਹ, ਮੈਨੂੰ ਤੇਰੇ ਨਾਮ ਦਾ ਆਸਰਾ।
ਜੀ ਮੇਰੇ ਸਤਿਗੁਰ ਸੱਚਿਆ
ਪਾਤਸ਼ਾਹ, ਮੈਨੂੰ ਤੇਰੇ ਨਾਮ ਦਾ ਆਸਰਾ।
ਨਾ ਤੋਟ ਕੋਈ ਵੀ ਆਵੇ,
ਭਲੇ ਅਮਰਦਾਸ ਗੁਣ ਤੇਰੇ। ਤੇਰੀ ਉਪਮਾ, ਤੇਰੀ ਉਪਮਾ, ਤੇਰੀ ਉਪਮਾ ਤੋਹੇ ਬਣ ਆਵੇ, ਮੇਰੇ ਸਤਿਗੁਰ ਸੱਚਿਆ ਪਾਤਸ਼ਾਹ।
ਉਪਮਾ, ਕਨ ਹਰ ਬੂੰਦ ਬਸੋ ਰਮਾਵਲ, ਕੁਸਮ ਬਸੰਤ ਗਨੰਤ ਨਾ ਆਵੇ। ਕੁਸਮ ਬਸੰਤ ਗਨੰਤ ਨਾ ਆਵੇ, ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੇ।
ਭਲੇ ਅਮਰਦਾਸ ਗੁਣ ਤੇਰੇ, ਹੋ, ਹੋ, ਹੋ।
ਦੋ ਜਹਾਨੀ ਕੋਈ ਨੀ ਸਾਨੀ, ਸੱਚੀ ਸਰਕਾਰ
ਦਾ। ਦੋ ਜਹਾਨੀ, ਦੋ ਜਹਾਨੀ, ਕੋਈ ਨੀ ਸਾਨੀ, ਸੱਚੀ ਸਰਕਾਰ ਦਾ।
ਸੇਵਕਾਂ ਦੇ ਪਿਆਰਿਆਂ ਦੇ ਉਹ ਬੇੜੇ
ਤਾਰਦਾ। ਸੇਵਕਾਂ ਦੇ ਪਿਆਰਿਆਂ ਦੇ ਉਹ ਬੇੜੇ ਤਾਰਦਾ।
ਜਦ ਆਇਆ ਅਕਬਰ ਬਾਦਸ਼ਾਹ, ਪੰਗਤ ਵਿੱਚ ਬੈਠਾ ਬਾਦਸ਼ਾਹ, ਤੇਰਾ ਨਾਮ ਉਹ ਦਿਲੋਂ ਧਿਆਵੇ। ਭਲੇ
ਅਮਰਦਾਸ ਗੁਣ ਤੇਰੇ, ਤੇਰੀ ਉਪਮਾ, ਤੇਰੀ ਉਪਮਾ, ਤੇਰੀ ਉਪਮਾ ਤੋਹੇ ਬਣ ਆਵੇ, ਮੇਰੇ ਸਤਿਗੁਰ ਸੱਚਿਆ ਪਾਤਸ਼ਾਹ। ਹੋ, ਹੋ, ਹੋ।
ਸਿੱਖੀ ਦਾ ਮਹਿਲ ਉਸਾਰ ਗਏ, ਭਲੇ ਅਮਰਦਾਸ ਗੁਣ ਤੇਰੇ, ਸਿੱਖੀ ਦਾ ਮਹਿਲ ਉਸਾਰ ਗਏ।
ਭਲੇ ਅਮਰਦਾਸ ਗੁਣ ਤੇਰੇ, ਸਿੱਖੀ ਦਾ ਮਹਿਲ ਉਸਾਰ ਗਏ। ਭਲੇ ਅਮਰਦਾਸ ਗੁਣ ਤੇਰੇ, ਸਿੱਖੀ ਦਾ ਮਹਿਲ ਉਸਾਰ ਗਏ।
ਤੇਰੇ ਬਿਆਸ ਨਦੀ ਦੇ ਫੇਰੇ, ਤੇਰੇ ਬਿਆਸ ਨਦੀ ਦੇ
ਫੇਰੇ, ਤੇਰੇ ਬਿਆਸ ਨਦੀ ਦੇ, ਹੋ ਤੇਰੇ ਬਿਆਸ ਨਦੀ ਦੇ ਫੇਰੇ, ਓ ਹੋ ਹੋ। ਸਿੱਖੀ ਦਾ ਮਹਿਲ ਉਸਾਰ ਗਏ, ਸਿੱਖੀ ਦਾ ਮਹਿਲ ਉਸਾਰ ਗਏ।
ਓ ਲਾਏ ਗੋਇੰਦਵਾਲ ਵਿੱਚ, ਗੋਇੰਦਵਾਲ ਵਿੱਚ, ਗੋਇੰਦਵਾਲ ਦੇ ਡੇਰੇ, ਸਿੱਖੀ
ਦਾ ਮਹਿਲ ਉਸਾਰ ਗਏ। ਓ ਲਾਏ ਗੋਇੰਦਵਾਲ, ਲਾਏ ਗੋਇੰਦਵਾਲ, ਲਾਏ ਗੋਇੰਦਵਾਲ ਵਿੱਚ ਡੇਰੇ, ਸਿੱਖੀ ਦਾ ਮਹਿਲ ਉਸਾਰ ਗਏ।
ਸਿੱਖੀ ਸ਼ੇਰ ਲਾ ਦੇ।
ਸਿੱਖੀ ਦਾ ਮਹਿਲ ਉਸਾਰ ਗਏ, ਹੋ, ਹੋ, ਹੋ।
ਸੰਤਾਂ ਨੇ ਰੱਬ ਵਸ ਕੀਤਾ, ਹੋ ਪ੍ਰੇਮ ਦੀਆਂ ਪਾ ਕੇ ਡੋਰਾਂ। ਸੰਤਾਂ ਨੇ ਰੱਬ ਵਸ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰਾਂ।
ਓ ਚੜ੍ਹੀ ਰੇ ਨਾਮ ਖੁਮਾਰੀ, ਨਾਮ ਖੁਮਾਰੀ।
ਓ ਚੜ੍ਹੀ ਰੇ ਨਾਮ ਖੁਮਾਰੀ, ਚੜ੍ਹੀ ਰੇ ਨਾਮ ਖੁਮਾਰੀ, ਚੜ੍ਹੀ ਰੇ ਨਾਮ ਖੁਮਾਰੀ।
ਪਿਆਰ ਦੀਆਂ ਚੜ੍ਹੀਆਂ ਈ ਲੋਰਾਂ, ਸਤਿਗੁਰ ਨੇ ਰੱਬ ਵਸ ਕੀਤਾ।
ਪ੍ਰੇਮ ਦੀਆਂ ਪਾ ਕੇ ਡੋਰਾਂ, ਸਤਿਗੁਰ ਨੇ ਰੱਬ ਵਸ ਕੀਤਾ। ਬਈ ਪ੍ਰੇਮ ਦੀਆਂ, ਹੋ ਪ੍ਰੇਮ ਦੀਆਂ, ਪ੍ਰੇਮ ਦੀਆਂ ਪਾ ਕੇ ਡੋਰਾਂ, ਸਤਿਗੁਰ ਨੇ ਰੱਬ ਵਸ ਕੀਤਾ। ਹੋ ਪਾਣੀ ਵਿੱਚ ਵੀ ਲਕੀਰਾਂ ਨੇ, ਦੁਨੀਆ ਨੇ ਜੱਬ ਖੱਟਿਆ ਤੇ ਰੱਬ ਖੱਟਿਆ ਫਕੀਰਾਂ ਨੇ। ਹੋ ਕਈਆਂ ਦਾ ਰੱਬ ਚੜ੍ਹਦੇ ਪਾਸੇ ਤੇ ਕਈਆਂ ਦਾ ਰੱਬ ਲਹਿੰਦੇ, ਇਹਨਾਂ ਸੰਤਾਂ ਦਾ ਰੱਬ ਚਾਰੇ ਪਾਸੇ ਤੇ ਲੋਕ ਸਿਆਣੇ ਕਹਿੰਦੇ।
ਭਲੇ ਅਮਰਦਾਸ ਗੁਣ ਤੇਰੇ, ਸਿੱਖੀ ਦਾ
ਮਹਿਲ ਉਸਾਰ ਗਏ। ਭਲੇ ਅਮਰਦਾਸ ਗੁਣ ਤੇਰੇ, ਸਿੱਖੀ ਦਾ ਮਹਿਲ ਉਸਾਰ ਗਏ, ਸਿੱਖੀ ਦਾ ਮਹਿਲ ਉਸਾਰ ਗਏ। ਉਹ ਗੋਇੰਦਵਾਲ ਨੂੰ ਤਾਰ ਗਏ। ਹੋ, ਹੋ, ਹੋ।
450 ਸਾਲਾ ਆਇਆ,
450 ਸਾਲਾ ਆਇਆ, 450 ਸਾਲਾ ਆਇਆ। ਰਲ ਮਿਲ ਕੇ ਸੰਗਤਾਂ ਮਨਾਇਆ, ਰਲ ਮਿਲ ਕੇ ਸੰਗਤਾਂ ਮਨਾਇਆ।
450 ਸਾਲਾ ਆਇਆ,
450 ਸਾਲਾ ਆਇਆ।
ਸਭ ਸੰਗਤਾਂ ਨੇ ਆਣ ਮਨਾਇਆ।
ਸਭ ਸੰਗਤਾਂ ਨੇ ਆਣ ਮਨਾਇਆ, ਸਭ ਸੰਗਤਾਂ ਨੇ ਆਣ ਮਨਾਇਆ।
ਆਏ ਸਾਰੇ ਸੇਵਕ ਤੇਰੇ ਜੀ, ਸਿੱਖੀ ਦਾ।
ਸਿੱਖੀ ਦਾ ਮਹਿਲ ਉਸਾਰ ਗਏ, ਸਿੱਖੀ ਦਾ ਮਹਿਲ ਉਸਾਰ ਗਏ, ਸਿੱਖੀ ਦਾ ਮਹਿਲ ਉਸਾਰ ਗਏ। ਹੋ, ਹੋ, ਹੋ।